ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਬਲੇਰ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਦੋਸਤੋ ਵੀਰ ਦਾ ਮਨੋਹਰ ਸਿੰਘ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤਿੰਨ ਨਗ ਮੱਝਾਂ ਦੇ ਵਿੱਚ ਤੇ ਦੋ ਗਾਵਾਂ ਜਿਹੜੀਆਂ ਦੋਸਤੋ ਹੋਣਗੀਆਂ ਅੱਜ ਦੀ ਵੀਡੀਓ ਦੇ ਵਿੱਚ। ਕਨਫਰਮ ਦੋਸਤੋ ਤੁਹਾਨੂੰ ਕਰਾਵਾਂ, ਇੱਕ ਮੱਝ ਹੋਊਗੀ ਜੀ ਤੋਕੜ ਗੱਬਣ, ਜਿਹੜੀ ਆ ਤੁਸੀਂ ਬੈਕ ਸਾਈਡ ਤੇ ਵੇਖ ਰਹੇ ਹੋ। ਇਹ ਝੋਟੀ ਜਿਹੜੀ ਬਿਲਕੁਲ ਤਾਜੀ ਸੂਈ, ਤੇ ਉਹਦੇ ਨਾਲ ਜਿਹੜੀ ਬੱਧੀ ਆ ਇਹ ਝੋਟੀ, ਇਹ ਵੀ ਬਿਲਕੁਲ ਦੋਸਤੋ ਮੱਝ ਤਾਜੀ ਸੂਈ ਆ। ਤੇ ਗਾਵਾਂ ਦੀ ਗੱਲ ਕਰ ਲਈਏ, ਦੋਵੇਂ ਗਾਵਾਂ ਦੋਸਤੋ ਬਿਲਕੁਲ ਤਾਜ਼ੀਆਂ ਸੂਈਆਂ ਹੋਣਗੀਆਂ ਜੀ। ਇਹਨਾਂ ਪਸ਼ੂਆਂ ਦੀ ਜਿਹੜੀ ਪ੍ਰੋਪਰ ਡਿਟੇਲ ਸਾਰੀ ਆਪਾਂ ਵੀਰ ਮਨੋਹਰ ਸਿੰਘ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ ਪਸ਼ੂ ਦੀ ਨਿਰਖ ਪਰਖ ਦੋਸਤੋ ਤੁਸੀਂ ਆਪ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਦੇ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਦੋਸਤੋ ਐਂਡ ਤੱਕ ਜਰੂਰ ਦੇਖਿਓ। ਜਿਹੜੇ ਵੀਰਾਂ ਨੇ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ, ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਤੋਕੜ ਗੱਬਣ ਮੱਝ ਵੀ ਦੋਸਤੋ ਹੋਊਗੀ ਵੀਰ ਦੇ ਕੋਲ। ਤੋਕੜ ਗੱਬਣ ਜਿਹੜੇ ਵੀਰ ਸ਼ੌਕੀਨ ਆ ਤੋਕੜ ਗੱਬਣ ਖਰੀਦਣ ਦੇ, ਉਹ ਵੀ ਦੋਸਤੋ ਵੀਡੀਓ ਲਾਸਟ ਤੱਕ ਜਰੂਰ ਵੇਖਿਓ ਜੇ। ਕਰਦੇ ਆ ਵੀਰ ਨਾਲ ਗੱਲਬਾਤ, ਡਿਟੇਲ ਆਪਾਂ ਸਾਰੀ ਇਹਨਾਂ ਪਸ਼ੂਆਂ ਦੇ ਵੀਰ ਦੇ ਕੋਲੋਂ ਪੁੱਛ ਲੈਂਦੇ ਹਾਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ, ਹੋਰ ਸੁਣਾਓ?
ਵਧੀਆ ਵਧੀਆ ਜੀ, ਠੀਕ ਠਾਕ ਜੀ?
ਠੀਕ ਠਾਕ, ਵਧੀਆ।
ਚੱਲੀ ਜਾਂਦਾ ਕੰਮ ਕਰਨ?
ਐ ਵਧੀਆ, ਕਿਰਪਾ ਬਾਬੇ ਦੀ।
ਬਾਰਿਸ਼ ਬੜੀ ਜ਼ੋਰ ਜ਼ੋਰ ਨਾਲ ਹੋਈ ਜਾਂਦੀ ਹੈ।
ਬਾਰਿਸ਼ ਤੇ ਐਰਕੀ ਰੱਬ ਨੇ ਹੋਰ ਠੰਡਾ ਕਰ ਛੱਡਿਆ ਤੇ
ਹਾੜੀ ਲੈ ਗਏ ਪਏ, ਜ਼ਿਆਦਾ ਹੀ ਠੰਡਾ ਕਰਤਾ ਹੈ ਨਾ।
ਜ਼ਿਆਦਾ ਠੰਡਾ ਕਰ ਛੱਡਿਆ।
ਹਾਂ ਹਾਂਜੀ ਵੀਰ ਜੀ, ਐਡਰੈਸ ਬੋਲ ਦਈਏ ਆਪਣਾ ਜੀ।
ਹਾਂ, ਐਡਰੈਸ ਨਾਮ ਮੇਰਾ ਮਨੋਹਰ ਸਿੰਘ, ਪਿੰਡ ਬਲੇਰ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ, ਫੋਨ ਨੰਬਰ?
ਹਾਂ, ਫੋਨ ਨੰਬਰ 9814545195।
ਠੀਕ ਹੈ ਜੀ।
ਭਿੱਖੀਵਿੰਡ ਇੱਥੋਂ 3 ਕਿਲੋਮੀਟਰ, ਸੁਰ ਸਿੰਘ 3, ਕਾਲੇ ਵੀ 3 ਤੇ ਦਿਆਲਪੁਰਾ ਵੀ 3 ਕਿਲੋਮੀਟਰ।
ਹਾਂਜੀ ਹਾਂਜੀ, ਹਾਂਜੀ। ਅੱਛਾ, ਜਾਣੀ ਕਿ ਸਾਰੇ ਦੇ ਆਪਾਂ ਬਰਾਬਰ ਜਿਹੜੇ ਬੈਠੇ
ਜਿਹੜੇ ਬੰਨੇ ਥਾਣੀ ਮਰਜ਼ੀ ਕੋਈ ਆ ਜਾਏ, ਸਬਾਈਪੁਰ ਥਾਣੀ, ਸਬਾਈਪੁਰ ਇੱਥੋਂ 9 ਕਿਲੋਮੀਟਰ ਆ।
ਤੇ ਬੈਂਕਾਂ ਵੀ ਆਪਣੇ ਲੱਗੇ।
ਬੈਂਕਾ ਵੀ ਆਪਣੇ ਕੋਲ 2 ਕਿਲੋਮੀਟਰ ਆ।
ਅੱਛਾ ਜੀ, ਠੀਕ ਹੈ ਜੀ, ਸਾਰੇ ਪਿੰਡ ਲੱਗ ਲੱਗੇ, ਸੜਕਾਂ ਸਾਰੇ ਪਾਸੇ ਪੱਕੀਆਂ ਤਕਰੀਬਨ ਆਪਣੇ ਘਰ ਹੀ ਹੁੰਦੀਆਂ ਹੈ ਨਾ।
ਭੈਣੀ, ਦਿਆਲਪੁਰਾ ਇਹ ਦੀ ਆਉਣਾ ਜਿੰਨੇ ਸਾਰੇ ਘੇਰੇ ਘੇਰੇ ਆਪਣੇ ਸਾਰੇ ਪਾਸੇ ਪੱਕੀਆਂ, ਜਿਆਂ ਦੀ ਮਰਜ਼ੀ ਕੋਈ ਵੀਰ ਭਰਾ ਆਵੇ।
ਠੀਕ ਹੈ ਜੀ। ਮੇਨ ਦੋਸਤੋ ਸੜਕ ਵੀਰ ਦੇ ਬਿਲਕੁਲ ਬੂਹੇ ਤੋਂ ਲਾਗੋਂ ਦੀ ਲੰਘਦੀ ਹੈ। ਤੇ ਵੀਰ ਜੀ ਸ਼ੁਰੂ ਕਰ ਲਈਏ ਆਪਾਂ ਇਸ ਗਾਂ ਤੋਂ, ਪਹਿਲੋਂ ਦੱਸੀਏ ਡਿਟੇਲ ਵੀਰਾਂ ਨੂੰ, ਕਿੰਨਵਾਂ ਸੂਆ ਸੂਈ ਹੈ?
ਇਹ ਮਾਲਕ ਦੇ ਮੁਤਾਬਕ ਦੂਜਾ ਸੂਈ ਆ, ਕੋਈ ਤੀਜਾ ਸਮਝ ਲੇ।
ਹਾਂਜੀ,
ਤੇ ਕੱਲ ਰਾਤ ਦੀ ਸੂਈ ਵੈੜ ਤੇ 14-15 ਕਿਲੋ, 14 ਕਿਲੋ ਬੋਲਾ ਹੋਊਗਾ ਥੱਲੇ ਕਰਮਾਂ ਦੇ ਥੱਲੇ।
ਅੱਛਾ ਜੀ, 14-15 ਕਿਲੋ ਤੋਂ ਸਟਾਰਟਿੰਗ ਕੀਤੀ ਹੈ।
ਹਾਂ, ਦੋ ਡੰਗ ਚਵਾਈ ਲਾਤੀ ਆ, ਬਾਕੀ ਠੰਡੀ ਠੁੰਡੀ ਚੰਗੀ ਆ, ਐ ਜੇਆਰ ਕਲੀਅਰ ਸਾਰੀ ਆ, ਥੋੜੀ ਜਿਹੀ ਭਲ ਜੀ ਪਾ ਗਈ ਆ।
ਜੇਰ ਜੂਰ ਸਾਰੀ ਵੀਰ ਹੈ ਪ੍ਰੋਪਰ ਪਏ ਜੀ। ਠੀਕ ਹੈ ਜੀ। ਹਾਂਜੀ, ਆਓ ਫੇਰ ਵੀ ਜੀ ਪਾਲੇ ਕਈ ਪਾਸੇ ਹਨਾ।
ਤੇ ਬਾਕੀ ਦੁੱਧ 20 ਕਿਲੋ, 20 ਕਿਲੋ ਮਿਲਾ ਦੂਗੀ।
ਬਾਕੀ ਦੋਸਤੋ ਆ ਕਰੋ ਚੈੱਕ ਜੀ।
ਪਿਓਰ ਸਾਹੀਵਾਲ
ਠੀਕ ਹੈ ਜੀ, ਪਿਓਰ ਸਾਹੀਵਾਲ। ਤੇ ਬੱਚਾ ਕੀ ਦਿੱਤਾ ਨੇ?
ਵੱਛੀ ਦਿੱਤੀ ਮਗਰੇ ਨੇ, ਵੱਛੀ ਸਾਹੀਵਾਲ।
ਲਓ ਦੋਸਤੋ ਬੱਚਾ ਵੀ ਵੱਛੀ ਜੇ ਮਗਰ ਸੋਹਣੀ।
ਉੱਠ ਪੁੱਤ,
ਲਓ ਜੀ ਕਰੋ ਚੈੱਕ।
ਲਾ ਲਓ ਜੀ, ਬਿਲਕੁਲ ਵੱਛੀ ਵੀ ਪਿਓਰ ਸਾਹੀਵਾਲ ਜੀ ਦੋਸਤੋ, ਕਰ ਲਓ ਚੈੱਕ। ਹਾਂਜੀ, ਤੇ ਇਹਦਾ ਵੀਰ ਜੀ ਮੁੱਲ ਕੀ ਕਰਨਾ ਹੈ?
ਮੁੱਲ ਤੇ ਲੋਕ ਇਹੋ ਜਿਹੀਆਂ ਦਾ 70 70 ਹੀ ਕਰੀ ਜਾਂਦੇ ਆ, ਪਰ ਆਪਾਂ ਉਹਨਾਂ ਨੇ ਕਰਾਂਵਾ 65,000 ਦੀ ਮੁੱਲ ਕਰ ਡਿਮਾਂਡ ਆ,
ਹਾਂਜੀ ਹਾਂਜੀ, 65,000 ਰੁਪਇਆ ਡਿਮਾਂਡ ਆ, ਦੇਣੀ ਕਿੰਨੇ ਦੀ ਹੈ?
62,000 ਦੀ ਦੇ ਦਾਂਗੇ।
60 ਪੂਰਾ ਕਰ ਦਈਏ।
ਚੱਲ ਤੁਹਾਡੇ ਕਹਿਣ ਤੇ 60 ਪੂਰਾ ਕਰ ਦਾਂਗੇ, ਬਾਕੀ ਇੰਨੇ ਦੀ ਕਿਸੇ ਨੇ ਦੇਣੀ ਨਹੀਂ। ਬਾਕੀ ਚੰਗੀ ਵੱਛੀ ਜਿਹੜੇ ਬੰਦੇ ਦੀ ਮਰਜ਼ੀ ਬਹਿ ਜਾ, ਚੋਂ ਚਾਂ ਵੀ ਬੜੀ ਆ,
ਲਓ ਜੀ ਦੋਸਤੋ, ਕਰ ਲਓ ਚੈੱਕ। ਆ ਲਓ ਜੀ, ਲਓ ਜੀ, ਕਰੋ ਚੈੱਕ ਜੀ। ਮੋਗੇ ਨੂੰ ਦੋਸਤੋ ਆਉਂਦੀ ਜੀ। ਲਓ ਜੀ, ਕਰੋ ਚੈੱਕ। ਲਓ ਜੀ, ਠੀਕ ਹੈ ਜੀ। 65,000 ਰੁਪਇਆ ਡਿਮਾਂਡ, 60,000 ਦੇ ਵਿੱਚੋਂ ਤੁਹਾਡਾ ਆਇਆ ਗਿਆ ਦਾ ਮੌਕੇ ਤੇ ਹਲਕਾ ਫੁਲਕਾ ਥੋੜਾ ਬੜਾ ਸ਼ੋਰ ਛੱਪਾ ਮਾਨ ਤਾਂ।
ਐ ਛੋਟ ਛਾਪਾ ਹੀ ਹੋਊਗਾ।
ਹਾਂਜੀ ਹਾਂਜੀ, ਉਹ 100-200 ਰੁਪਇਆ। ਹਾਂਜੀ, ਠੀਕ ਹੈ ਜੀ।
ਹਾਂ, ਬਾਕੀ ਵੱਛੀ 20 ਕਿਲੋ ਵਾਲੀ ਆ,
ਪਿਓਰ ਦੋਸਤੋ ਸਾਹੀਵਾਲ, ਗਰਮੀਆਂ ਦਾ ਬਿਲਕੁਲ ਖਾਸ ਤੋਹਫਾ, ਸਾਰੀ ਗਰਮੀ ਬੜੇ ਮਜ਼ੇ ਨਾਲ ਦੁੱਧ ਚਵਾਊਗੀ। ਲਓ ਜੀ, ਕਰੋ ਚੈੱਕ। ਲੈ ਵੀਰ, ਪੱਕੇ ਪੱਕੇ ਥਾਂ ਮੋੜ ਲਾ ਗਾੜੀ, ਥਾਂ ਕੱਚਾ ਵਾ, ਬਹੁਤ ਤਿਲਕੂਗਾ ਨਾ। ਮੀਂਹ ਪੈਣ ਦੇ ਨਾਲ ਦੋਸਤੋ ਥਾਂ ਥੂੰ ਨਾ ਕੱਚੇ।
ਇਕੜੀ ਜੀ ਹੋ ਗਈ ਆ। ਬਾਕੀ ਠੰਡੀ, ਜਿੱਥੇ ਮਰਜ਼ੀ ਰੱਸਾ ਸੁੱਟ ਕੇ ਬਹਿ ਜਾਓ, ਕੋਈ ਚੱਕਰ ਨਹੀਂ ਹਨਾ, ਜਿਹੜੇ ਬੰਦੇ ਦੀ ਮਰਜ਼ੀ ਬਹਿ ਜਾਓ।
ਹਾਂਜੀ, ਲਓ ਜੀ, ਆਹ ਕਰ ਲਓ ਚੈੱਕ ਜੀ ਦੋਸਤੋ। ਲਓ ਜੀ, ਕਰੋ ਚੈੱਕ ਜੀ, ਬਿਲਕੁਲ ਪੂਰੀ ਸੀਲਸ ਲੱਗ ਗਿਆ ਜੀ, ਕਰ ਲਓ ਚੈੱਕ।
ਬਸ ਪੁੱਤ ਸੀਲ ਸਲੱਗ,
ਸੱਜਰ ਸੂਈ ਤਾਜੀ ਕਰਕੇ ਬੱਚੇ ਦਾ ਥੋੜਾ ਜਿਹਾ ਜ਼ਿਆਦਾ ਕਰਦੀ ਹੈ। ਮੁੱਲ 65,000, 60,000 ਚੋਂ ਮਾਣ ਤਾਣ ਹੋਊਗਾ ਜੀ।
ਇੰਨੇ ਦੀ ਕਿਸੇ ਨੇ ਦੇਣੀ ਨਹੀਂ ਇਹ।
ਹਾਂਜੀ ਹਾਂਜੀ, ਕਿਉਂਕਿ ਇਹਦਾ 15-16 ਕਿਲੋ ਦੁੱਧ ਵੀ ਤਕਰੀਬਨ 20 ਕਿਲੋ ਦੇ ਬਰਾਬਰ ਹੀ ਹੈ ਜੀ।
20 ਕਿਲੋ ਬਰਾਬਰ, 18 ਕਿਲੋ ਮਾਲਕਾਂ ਨੇ 18 19 ਕਿਲੋ ਕਹਿੰਦੇ ਚੋਇਆ ਸੀ ਇਥੋਂ।
ਠੀਕ ਹੈ ਜੀ, ਕਿਉਂਕਿ ਫੈਟ ਫੂਡ ਵੀ ਇਹਨੇ ਚੰਗੀ ਕੱਢ ਦੇਣੀ ਹੈ, ਹੈਨਾ, ਤੇ ਬਾਕੀ ਦੁੱਧ ਦਾ ਹੈ ਵੀ ਚਿੱਟੇ ਰੰਗ ਦਾ।
ਹਾਂ, ਚੰਗੀ ਕੱਢਣੀ ਆ। ਬਾਕੀ ਥਾਨ ਥੁਣ ਵੀ ਚੰਗਾ, ਬਾਕੀ ਲਹੂ ਵਾਲੀ ਆ ਤੇ ਠੰਡੀ ਠੁੰਡੀ ਚੰਗੀ ਆ।
ਠੀਕ ਹੈ ਜੀ। ਬਾਕੀ ਦੋਸਤੋ
ਇਹ 100 ਚੋਂ 10 ਕੀ ਠੰਡੀਆਂ ਨਿਕਲਦੀਆਂ ਕਰਮਾਂ ਵਾਲੀਆਂ।
ਵੱਛੀ ਦੋਸਤੋ ਥੋੜੀ ਥੋੜੀ ਗਿਰ ਨਸਲ ਦੇ ਨਾਲ ਵੀ ਆਉਂਦੀ ਹੈ, ਥੋੜੀ ਥੋੜੀ ਗਿਰ ਨਸਲ ਦੇ ਨਾਲ ਆਉਂਦੀ ਹੈ, ਪਿਓਰ ਨਹੀਂ ਗੀ।
ਗੇਰ ਨਸਲ ਚ ਆਉਂਦੀ, ਹਾਂ ਪਿਓਰ ਨਹੀਂ ਤੇ ਗੇਰ ਕੰਨ ਵੇਖੋ ਕਿੱਡੇ ਲੰਮੇ।
ਹਾਂਜੀ, ਤਕਰੀਬਨ 50-50% ਹੋਊਗੀ ਜੀ।
ਹਾਂਜੀ,
ਹਾਂ, ਕਿਉਂਕਿ ਮੈਂ ਵੇਖ ਕੇ ਇਹਦੇ ਥੋੜੇ ਜਿਹੇ ਮੂੰਹ ਮਾਲ ਕਹਿਤਾ ਨਾ। ਤੇ ਜਿਹੜੀ ਦੂਜੇ ਨੰਬਰ ਤੇ ਗਾਂ ਵੀਰ ਬੱਧੀ, ਇਹਦੀ ਦੱਸੀ।
ਇਹ ਵੀ ਦੂਜੇ ਸੂਏ ਸੂਈ ਆ, ਇਹ ਥੱਲੇ 12 ਕਿਲੋ ਦੁੱਧ ਹੋਊਗਾ।
ਹਾਂਜੀ, ਕਿੰਨਾ ਟਾਈਮ ਹੋ ਗਿਆ ਸੂਈ ਨੂੰ?
8-10 ਦਿਨਾਂ ਸੂਈ, ਠੰਡੀ ਠੁੰਡੀ, ਬਾਕੀ ਇਹ ਵੀ ਚੰਗੀ।
ਠੀਕ, ਲਓ ਜੀ, ਕਰ ਲਓ ਚੈੱਕ।
ਹਾਂ, ਇਹਦੀਆਂ ਆਪਾਂ ਧਾਰਾਂ ਮਾਰ ਦਿੰਦੇ ਆ।
ਆ ਲਓ ਜੀ, ਚੈੱਕ ਕਰੋ ਜੀ ਦੋਸਤੋ, ਕਿਉਂਕਿ ਧਾਰਾਂ ਮਾਰਨ ਦਾ ਇੱਕ ਫਾਇਦਾ ਹੋ ਜਾਂਦਾ, ਚੈੱਕ ਚੁੱਕ ਪਤਾ ਲੱਗਦਾ ਵੀ ਕਿੱਦਾਂ ਦਾ ਇਹਦਾ ਚਵਾ, ਕੀ ਸੁਭਾਅ ਦਾ ਗਾਂ ਦਾ। ਲਓ ਜੀ, ਕਰੋ ਚੈੱਕ। ਆ ਲਓ ਜੀ,
ਬਸ ਬੱਚਾ ਦੂਰ ਆ ਨਾ,
ਹਾਂ ਲਓ ਜੀ, ਕਰ ਲਓ ਚੈੱਕ। ਥੋੜਾ ਬੜਾ ਬੱਚੇ ਦਾ ਪਸ਼ੂ ਕਈ ਵਾਰ ਵੈਸੇ ਕਰ ਦਿੰਦਾ, ਇੱਕ ਜਦੋਂ ਯਕਦਮ ਥੱਲੇ ਬਹੀਦਾ ਉਦੋਂ ਫਿਰ ਥੋੜਾ ਜਿਹਾ ਪਸ਼ੂ ਵੈਸੇ ਥੋੜਾ ਜਿਹਾ ਲੱਤ ਛੱਡ ਚੁੱਕ ਜਾਂਦਾ।
ਠੰਡੀ ਠੁੰਡੀ ਚੰਗੀ, ਥਾਨ ਥੂਨ ਚੰਗਾ।
ਕਿੰਨਾ ਟਾਈਮ ਇਹਨੂੰ ਵੀਰ ਸੂਈ ਨੂੰ ਹੋ ਗਿਆ ਦੱਸਿਆ?
ਸੂਈ ਨੂੰ ਇਹਨੂੰ 8 ਤੋਂ 10 ਦਿਨ ਹੋ ਗਏ ਆ, ਵੱਛਾ ਦਿੱਤਾ ਜੋ ਆ।
ਬੱਚਾ ਕੀ ਦਿੱਤਾ ਨੇ? ਆਹ ਦੋਸਤੋ ਬੱਚਾ ਜਿਹਦਾ, ਤੇ ਇਹਦਾ ਕੀ ਮੁੱਲ ਰਹੂਗਾ ਜੀ?
ਇਹਦਾ ਮੁੱਲ ਤੇ 52 ਕਰਦੇ ਆ, 50 ਦੀ ਦੇ ਦਈਏ,
ਹਾਂਜੀ, ਕਿੰਨਾ ਕੁ ਮਾਨਤਾ ਉਸਦਾ? ਇੱਕੇ ਵਾਰੀ ਕਰ ਦਈਏ,
ਤੁਸੀਂ ਦੱਸ ਦਿਓ। ਬਾਕੀ
45 ਦੀ ਹੁੰਦੀ ਹੈ।
45 ਦੀ ਐਡੀ ਛੋਟ ਹੀ ਹੋਊਗੀ ਜੋ,
ਠੀਕ ਹੈ ਜੀ। ਲਓ ਜੀ ਦੋਸਤੋ, ਡਿਮਾਂਡ ਵੈਸੇ ਵੀਰ ਨੇ 52,000 ਰੁਪਇਆ ਰੱਖੀ ਤੇ 45,000 ਚੋਂ ਤੁਹਾਡਾ ਆਇਆ ਗਿਆ ਦਾ ਛੋੜ ਛੱਪਾ ਮਾਨਤਾਨ ਹਾਂਜੀ ਜ਼ਰੂਰ ਹੋਊਗਾ ਜੀ,
ਛੋਟ ਹੀ ਹੋਊਗੀ, ਜ਼ਿਆਦਾ ਨਹੀਂ ਕੋਈ ਵੀਰ ਆ ਫੋਨ ਲਾਵੇ ਇੰਨੇ ਕੀ ਵਾਲਾ ਜੀ।
ਕਿਉਂਕਿ 12-13 ਕਿਲੋ ਦੁੱਧ ਤੋਂ ਉਹਨੇ ਸਟਾਰਟਿੰਗ ਕੀਤੀ ਹੈ ਤੇ ਇਹ ਦੁੱਧ 14, 15, 16 ਕਿਲੋ ਵੀ ਚਵਾ ਸਕਦੀ ਜੇ ਕੋਈ ਸੇਵਾ ਵਾਲਾ ਵੀਰ ਲੈ ਜੇ ਤੇ।
ਹਾਂ,
ਕੱਢੀਏ ਜੀ ਬਾਹਰ ਨੂੰ।
ਬਾਕੀ ਕ੍ਰੋਸ ਆ,
ਹਾਂਜੀ ਹਾਂਜੀ, ਤੇ ਇਹ ਵੀ ਦੋਸਤੋ ਗਰਮੀਆਂ 'ਚ ਦੁੱਧ ਚੰਗਾ ਚਵਾ ਲੈਣਾ ਇਹਨਾਂ ਨੇ ਵੀ। ਹਾਂ ਲਓ ਜੀ, ਕਰੋ ਚੈੱਕ।
ਲਓ ਜੀ, ਲਓ ਜੀ, ਮੋੜੋ ਜੀ।
ਬਾਕੀ ਭਾਵੇਂ ਇੱਥੇ ਰੱਸਾ ਸੁੱਟ ਕੇ ਬਹਿ ਜਾਓ ਬਾਹਰ, ਕੋਈ ਚੱਕਰ ਨਹੀਂ ਗਾ।
ਲਓ ਜੀ, ਕਰ ਲਓ ਚੈੱਕ ਜੀ, ਪੂਰੀ ਸੀਲ ਸਰਾ ਗਿਆ ਦੋਸਤੋ।
ਹਾਂ,
ਲਓ ਕਰ ਲਓ ਚੈੱਕ ਤੁਸੀਂ। ਠੀਕ ਹੈ ਜੀ। 52,000 ਰੁਪਇਆ ਡਿਮਾਂਡ, 45,000 ਤੇ ਤੁਹਾਡਾ ਆਇਆਂ ਗਿਆ ਦਾ ਮਾਨਤਾਨ ਹੋਊਗਾ ਜਿਹੜਾ। ਰੇਟ ਦੋਸਤੋ ਬਿਲਕੁਲ ਨਾਰਮਲ ਹੀ ਆ, ਜੇ ਪਸ਼ੂ ਦੇ ਹਿਸਾਬ ਨਾਲ, ਦੁੱਧ ਦੇ ਹਿਸਾਬ ਨਾਲ ਲਾ ਲਈਏ ਤੇ। ਆ ਲਓ ਜੀ, ਕਰੋ ਚੈੱਕ। ਦੋ ਗਾਵਾਂ ਵਿਖਾਈਆਂ, ਦੋਵਾਂ ਦਾ ਰੇਟ ਮੁੱਲ ਹਰ ਇੱਕ ਚੀਜ਼ ਤੁਹਾਨੂੰ ਦੱਸਦੀ ਹੈ।
ਬਾਕੀ ਠੰਡੀਆਂ ਦੋਵੇਂ ਗਾਵਾਂ ਆ, ਠੰਡੀਆਂ ਭਾਵੇਂ ਬਾਹਰ ਜਿੱਥੇ ਮਰਜ਼ੀ ਰੱਸਾ ਸੁੱਟ ਕੇ ਬੱਚੇ ਤੋਂ ਬਗੈਰ ਚੋਲਾ, ਕੋਈ ਚੱਕਰ ਨਹੀਂਗਾ।
ਠੀਕ ਹੈ ਜੀ। ਅੱਛਾ ਵੀਰ ਜੀ, ਝੋਟੀ ਬਾਰੇ ਦੱਸੀਏ ਜੀ ਇਹ ਜਿਹੜੀ।
ਝੋਟੀ ਸੂਈ ਨੂੰ ਇਹਨੂੰ ਹਫਤਾ ਹੋ ਗਿਆ ਜੋ, ਨੀਲੀ ਦੀ ਝੋਟੀ ਜੋ,
ਹਾਂਜੀ ਹਾਂਜੀ, ਕਰ ਲਓ ਚੈੱਕ ਦੋਸਤੋ, ਅੱਖਾਂ ਦੋਵੇਂ ਬਿੱਲੀਆਂ ਮਣ ਕੇ।
ਬਿੱਲੀ ਮਣਕੀ ਅੱਖ ਜੋ, ਤੇ
ਹਾਂਜੀ, ਲਓ ਜੀ, ਇਹਦੇ ਬੱਚਾ ਕੀ
12 ਕਿਲੋ ਦੁੱਧ ਹੋ ਗਿਆ ਮਗਰ ਕੱਟਾ ਜੋ।
ਆ ਲਓ ਜੀ, ਕੱਟਾ ਦੋਸਤੋ ਇਹਦੇ ਮਗਰ ਆ ਜੇ। 12 ਲੀਟਰ ਦੁੱਧ ਵੀਰ ਕਹਿੰਦਾ ਹੁਣ ਜਿਹੜਾ ਮੌਕੇ ਦਾ ਤਿਆਰ ਆ। ਬੇਸ਼ੱਕ ਸੂਏ ਸੋਏ ਪਸ਼ੂ ਨੂੰ ਇੱਕ ਟਾਈਮ ਦੋ ਟਾਈਮ ਚੋ ਕੇ ਤੁਸੀਂ ਤਸੱਲੀ ਜਿਹੜੀ ਆ ਤੁਹਾਡੀ ਕਰ ਸਕਦੇ।
ਬਾਕੀ ਇਹ ਵੀ ਗਾਵਾਂ ਵਰਗੀ ਆ, ਲਓ
ਲਓ ਜੀ, ਆ ਲਓ ਜੀ, ਕਰੋ ਚੈੱਕ ਜੀ। ਲਓ ਜੀ ਦੋਸਤੋ, ਲਓ ਜੀ, ਆ ਲਓ ਜੀ, ਕਰ ਲਓ ਚੈੱਕ ਜੀ।
ਬਿਨਾਂ ਬੱਚੇ ਤੋਂ।
ਲਓ ਜੀ, ਇਹੋ ਜਿਹੀਆਂ ਦੋਸਤੋ ਪਹਿਲਾਂ ਝੋਟੀਆਂ ਬਹੁਤ ਘੱਟ ਮਿਲਦੀਆਂ ਜੀ। ਲਓ ਜੀ, ਕਰੋ ਚੈੱਕ। ਠੀਕ ਹੈ ਜੀ। ਅੱਛਾ ਵੀਰ, ਇਹਦਾ ਮੁੱਲ ਕੀ ਕਰਨਾ?
ਮੁੱਲ ਤੇ ਕਰਦੇ ਆ, ਭਾਵੇਂ ਇਹਦਾ ਇੱਕ 10 15 ਕਰੀ ਜਾਓ, ਲੱਖ ਪੂਰੇ ਦੇ ਦਾਂਗੇ।
ਹਾਂਜੀ, ਕਿੰਨਾ ਕੁ ਮਾਨ ਤਾਨ ਸਕਦਾ?
ਬਾਕੀ ਤੁਸੀਂ ਦੱਸ ਦਿਓ।
ਕਿਉਂਕਿ ਝੋਟੀ ਦੇ ਹਿਸਾਬ ਨਾਲ ਥੋੜਾ ਜਿਹਾ ਮੁੱਲ ਡਾਊਨ ਕਰ ਦਈਏ ਲੱਖ ਚ।
95,000 ਦੀ ਝੋਟੀ ਦੇ ਦਾਂਗੇ।
ਹੈਗੀ ਕਿ ਜੈਸ ਕੀ ਹੋਰ?
ਨਹੀਂ ਹੁਣ ਜ਼ਿਆਦਾ ਨਹੀਂ, ਦੁੱਧ 12 ਕਿਲੋ 11 ਦੀ ਗਾਰੰਟੀ ਤੇ ਕੋਈ ਲੈ ਜੇ।
ਠੀਕ ਹੈ ਜੀ,
ਛੋਟ ਛੱਪਾ ਕਰ ਦਾਂਗੇ, ਚਲੋ ਜੇ ਤੁਸੀਂ ਆਖੋ ਥੋੜਾ ਬਹੁਤਾ।
ਠੀਕ ਹੈ ਜੀ। ਲਓ ਜੀ ਦੋਸਤੋ, ਰੇਟ ਵੈਸੇ 1 ਲੱਖ ਰੁਪਈਆ ਡਿਮਾਂਡ ਰੱਖੀ ਗਈ ਹੈ। 12 ਲੀਟਰ ਦੁੱਧ ਦਾ, ਸੂਆ ਪਹਿਲਾ ਸੂਈ ਹੈ। ਸੂਈ ਨੂੰ ਕੋਈ 8 ਤੋਂ 10 ਦਿਨ ਦਾ ਟਾਈਮ ਹੋ ਗਿਆ ਜੇ। 95,000 ਦੇ ਵਿੱਚੋਂ ਤੁਹਾਡਾ ਆਇਆਂ ਗਿਆ ਦਾ ਮਾਨਤਾਨ ਜਿਹੜਾ ਛੋੜ ਛੱਪਾ ਮਾਨਤਾਨ ਮੌਕੇ ਤੇ ਜ਼ਰੂਰ ਹੋਊਗਾ ਜੀ। ਲਓ ਜੀ, ਕਰੋ ਚੈੱਕ। ਲਓ ਦੋਸਤੋ, ਚੈੱਕ ਕਰ ਲਓ। ਕੱਦ ਕਾਠ ਦੋਸਤੋ ਪੂਰਾ ਜੇ ਝੋਟੀ ਦਾ ਵੇਖ ਲਓ।
ਦੂਜਾ ਸੂਆ ਹੈ ਝੋਟੀ ਦਾ, ਦੂਜਾ ਸੂਆ ਸੂਈ ਆ।
ਅੱਛਾ, ਦੂਜਾ ਸੂਆ ਸੂਈ ਜੀ। ਅੱਛਾ, ਦੂਜਾ ਸੂਆ ਦੋਸਤੋ, ਸੌਰੀ ਸੌਰੀ, ਮੈਂ ਪਹਿਲਾ ਸੂਆ ਕਹੀ ਗਿਆ।
ਹਾਂ ਨਹੀਂ, ਦੂਜਾ ਸੂਆ,
ਅੱਛਾ, ਇਹ ਤੋਂ ਅੱਗੇ ਜਿਹੜੀ ਤੋਕੜ ਗੱਬਣ ਮੱਝ ਆ ਵੀਰ, ਇਹਦੀ ਦੱਸੀਏ ਡਿਟੇਲ ਜੀ।
ਇਹ ਵੀ ਦੂਜਾ ਸੂਆ ਜੋ।
ਅੱਛਾ ਜੀ, ਕਿੰਨੇ ਚਿਰ ਦੀ ਚੈੱਕ ਹੈ ਜੀ ਆਪਣੀ?
ਇਹ 6 ਮਹੀਨਿਆਂ ਦੀ ਚੈੱਕ ਪਾਸ ਆ।
ਕਨਫਰਮ ਹੈ ਜੀ ਆਪਣੇ ਲਈ?
ਹਾਂ, ਚੈੱਕ ਪਾਸ।
ਠੀਕ ਹੈ ਜੀ। ਦੁੱਧ ਕਿੰਨਾ ਜੀ?
ਦੁੱਧ 4 ਕਿਲੋ ਹੋਊਗਾ ਦੋਵੇਂ ਟਾਈਮ, ਭਾਵੇਂ ਚੋਲੇ ਭਾਵੇਂ ਅੱਠੀ ਪੈਰੀ ਚੋਲੇ।
ਦੋਨੋਂ ਟਾਈਮ ਮਿਲਦੀ ਹੈ?
ਮੇਰੇ ਕੋਲ ਤੇ ਰਾਤ ਦੀ ਆਈ ਹੈ, ਮੈਂ ਤੇ ਚਲੋ ਸਵੇਰੇ ਚੋਈ ਜੇ, ਤੇ ਉੱਥੇ ਮੈਂ ਪਹਾੜੇ ਤੇ ਚੋ ਕੇ ਲਿਆਂਦੀ, ਇੱਥੇ ਥੋੜਾ ਕੀਤਾ ਉਹਨੇ ਉਪਰਾ ਆ।
ਠੀਕ ਹੈ ਹਾਂਜੀ। ਓਪਰੇ ਘਰ ਦਾ ਕਰਕੇ ਕਰ ਲਿਆ ਪਸ਼ੂ ਨਾ ਕਿਰਾ।
ਹਾਂ, ਉਪਰਾ ਕਰਕੇ। ਹਾਂ,
ਲੋਹੀ ਹੈ ਦੋਸਤੋ ਝੋਟੀ ਜਿਹੜੀ ਲੋਹੀ ਮੱਝ ਆਪਾਂ ਕਹਿ ਦਿੰਦੇ ਆ, ਚੈੱਕ ਕਰ ਲਿਓ।
ਬਾਕੀ ਨੀਲੀਆਂ ਜੇ ਵੀ ਆਉਂਦੀ ਆ, ਅੱਖ ਨੀਲੀ ਤੇ ਸਿੰਗ ਸੁੰਗਾ ਨਿੱਕੀ ਲੱਗੀ ਸਿੰਗੀ, ਜੇ ਕੋਈ ਸਾਂਭ ਲੇ ਤੇ ਗਾਂ ਵਾਧੇ ਦੀ ਏ।
ਤੇ ਹਾਂਜੀ ਹਾਂਜੀ, ਠੀਕ ਹੈ ਜੀ। ਕੀ ਮੁੱਲ ਕਰਨਾ ਜੀ ਇਹਦਾ?
ਮੁੱਲ ਵੇਖ ਲਓ, ਲੋਕੀ ਤੇ ਇਹੋ ਜਿਹੀਆਂ 70 75 ਕਰੀ ਜਾਂਦੇ ਆ।
ਪਰ ਆਪਾਂ ਨੀ ਨਾ ਕਰਨਾ ਨਾ, ਆਪਾਂ ਨੀ ਨਾ ਕਰਨਾ।
ਹੈਂ, 65,000 ਦੀ ਝੋਟੀ ਦੇ ਦਾਂਗੇ।
ਕਿੰਨਾ ਕੁ ਮਾਨ ਤਾਨ ਸੌਦਾ?
ਮਾਨ ਤਾਨ ਲਾ ਲਓ ਹਿਸਾਬ ਤੁਸੀਂ, ਝੋਟੀ ਚੰਗੀ ਆ, ਲੱਖ ਸਵਾ ਲੱਖ ਦੀ ਝੋਟੀ ਆ ਤਿਆਰ ਹੋਈ
ਚਲੋ ਉਹ ਤੇ ਕੋਈ ਨਹੀਂ, ਜਦੋਂ ਬਣੂਗੀ ਫੇਰ ਸਾਹਮਣੀ ਵੀ ਪੈਣੀ ਆ, ਸਾਹਮਣੀ ਵੀ ਪੈਣੀ ਹੈ।
ਹੈਂ।
4 ਮਹੀਨੇ,
ਸਾਂਭਣੀ ਹੁਣ ਮੰਨ ਲਾ 4 ਮਹੀਨੇ ਆ, 2 ਮਹੀਨੇ ਨੇ ਮਿਲ ਪੈਣਾ ਆ।
4 ਮਹੀਨੇ ਸਾਹਮਣੀ ਪੈਣੀ ਹੈ। ਹਾਂ,
62,000 ਦੇ ਦਈਏ,
60 ਪੂਰਾ ਕਰ ਦੇ।
60 ਚੋਂ ਛੋਟ ਹੀ ਹੋਊਗੀ ਜੋੜ
ਠੀਕ ਹੈ ਜੀ। ਡਿਮਾਂਡ ਦੋਸਤੋ 65,000, 60,000 ਚ ਤੁਹਾਡਾ ਐਂ ਕਹਿੰਦਾ ਮਾਨਤਾਨ।
100 200 ਜਿਹੜੀ ਨਾ,
6 ਮਹੀਨੇ ਦੀ ਕਨਫਰਮ ਚੈੱਕ ਪਾਸ, 4 ਲੀਟਰ ਦੁੱਧ ਮੌਕੇ ਦਾ ਤਿਆਰ।
ਭਾਵੇਂ ਕੋਈ ਚੈੱਕ ਕਰਾ ਗਿਆ ਆਪਦਾ ਡਾਕਟਰ ਲਿਆਣ ਕੇ ਚੈੱਕ ਕਰਾ ਲੇ, ਬਾਕੀ ਆਪਾਂ ਚੈੱਕ ਘਰੇ ਕਰਾਈ ਲਿਆਣ ਕੇ, ਆਪਣੇ ਵੱਲੋਂ ਗਰੰਟੀ ਪੂਰੀ ਆ।
ਠੀਕ ਹੈ ਜੀ। ਆਪਣੇ ਵੱਲੋਂ ਗਰੰਟੀ ਪੂਰੀ ਫੁੱਲ ਹੈ ਜੀ। ਠੀਕ ਹੈ ਜੀ। ਲਓ ਜੀ, ਕਰ ਲਓ ਚੈੱਕ ਕੱਦ ਕਾਠ ਮੱਝ ਦਾ ਦੋਸਤੋ। ਲਓ ਜੀ, ਚੈੱਕ ਕਰੋ ਚੈੱਕ। 4 ਮਹੀਨੇ ਦਾ ਟਾਈਮ ਬਾਕੀ ਪਿਆ ਸੂਣ ਚ, 2 ਮਹੀਨੇ ਦੁੱਧ ਨੇ ਚਵਾ ਦੇਣਾ, 2 ਮਹੀਨੇ ਸਾਹਮਣੀ ਪੈਣੀ ਹੈ। ਸੋਹਣੇ ਪੈਸੇ ਦੋਸਤੋ ਵਟਾ ਦੂਗੀ ਜਦੋਂ ਇਹ ਸੂਣ ਦੇ ਲਾਗੇ ਆ ਗਈ ਬਿਲਕੁਲ। ਲਓ ਜੀ, ਕਰੋ ਚੈੱਕ।
ਬਾਕੀ ਟਿਕਾਣੇ ਇਹ ਝੋਟੀ ਲੱਖੋਂ ਬਾਹਰ ਆ।
ਹਾਂਜੀ ਹਾਂਜੀ, ਇਹ ਤੇ ਗੱਲ ਹੈਗੀ। ਹਾਂਜੀ, ਆਓ ਜੀ ਅਗਲੇ ਬੰਨੇ। 3 ਨੰਬਰ ਦੀ ਦੱਸੀ ਡਿਟੇਲ ਜੀ।
ਇਹ ਤੀਜਾ ਸੂਆ ਸੂਈ ਜੋ, ਅੱਜ ਨੂੰ ਤੀਜਾ ਦਿਨ ਹੋ ਗਿਆ,
ਹਾਂਜੀ, ਤੀਜਾ ਦਿਨ ਹੋ ਗਿਆ, ਸੂਆ ਵੀ ਤੀਜਾ, ਦਿਨ ਵੀ ਤੀਜਾ।
ਦਿਨ ਵੀ ਤੀਜਾ।
ਬੱਚਾ ਵੀ ਦਿੱਤਾ ਜੀ ਚੋਬਰ ਦੇ ਮਗਰ ਦੇ।
ਕਟਾ
ਲਓ ਜੀ, ਕਰੋ ਚੈੱਕ। ਕਿੰਨਾ ਬੋਲਾ ਜੀ?
ਬੋਲਾ ਇਹਦੇ ਥੱਲੇ 9 ਤੋਂ ਪਲੱਸ ਹੀ ਹੋਊਗਾ,
ਅੱਛਾ ਜੀ, ਥੋੜੀ ਜਿਹੀ ਸਾਂਭੀ ਕਿਸੇ ਵੀਰ ਨੇ ਘੱਟ ਹੈ ਨਾ।
ਸਾਂਭੀ ਨਹੀਂ ਕਿਸੇ ਨੇ।
ਹਾਂ, ਲਓ ਜੀ, ਕਰ ਲਓ ਚੈੱਕ।
ਬਾਕੀ ਇਹ ਵੀ ਵੇਖੋ,
ਗਾਵਾਂ ਵਰਗਾ ਸੁਭਾਅ, ਬਿਲਕੁਲ ਠੰਡੀ ਸੀਲ, ਬਿਨਾਂ ਬੱਚੇ ਤੋਂ। ਲਓ ਜੀ, ਠੀਕ ਹੈ ਜੀ। ਅੱਛਾ ਜੀ, ਕੀ ਮੁੱਲ ਕਰਨਾ ਇਹਦਾ?
ਇਹਦਾ ਤੋਕੜਾਂ ਦਾ ਭਾਈ ਆ,
ਤੋਕੜਾਂ ਦਾ ਭਾਈ ਕਰੀਏ
ਦੇ ਦਈਏ 75,000 ਦੀ,
ਨਹੀਂ ਫਿਰ 75 ਦੇ ਜ਼ਿਆਦਾ ਨਾ, ਤੋਕੜਾਂ ਦਾ ਸੁਭਾਅ ਨਾ।
ਜ਼ਿਆਦਾ ਜਾਂ 70 ਦੀ ਦੇ ਦਾਂਗੇ,
ਕਿੰਨਾ ਕੁ ਮਾਨਤਾ ਹੈਗਾ?
ਥੋੜਾ ਬਹੁਤਾ ਮਾਨਤਨ ਕਰ ਦਾਂਗੇ, 2 ਛੱਡ ਦਾਂਗੇ ਹੋਰ।
75 ਚੋਂ, 75 ਚੋਂ ਕਿ 70 ਚੋਂ?
ਹੈਂ 70 ਚ 2 ਛੱਡ ਦਾਂਗੇ, 68,000।
68 ਹੋ ਗਿਆ, 65 ਹੁੰਦਾ ਪੂਰਾ, ਜ਼ਿਆਦਾ ਘੱਟ।
ਨਹੀਂ 65 ਜ਼ਿਆਦਾ ਤੱਕ ਕਰਨਾ, ਜ਼ਿਆਦਾ ਨਾ ਕਰਨਾ।
ਠੀਕ ਹੈ ਜੀ।
ਹਾਂ,
ਲਓ ਜੀ ਦੋਸਤੋ, ਵੈਸੇ ਡਿਮਾਂਡ 75,000 ਰੁਪਈਆ ਤੇ 68,000 ਚ ਤੁਹਾਡਾ ਆਇਆ ਗਿਆ ਦਾ ਮਾਨਤਾਨ ਹੋਊਗਾ। ਕੱਢੀਏ ਵੀਰ ਜੀ ਬਾਹਰ ਨੂੰ। ਸੂਆ ਤੀਜਾ ਸੂਈ ਹੈ ਤੇ 3 ਦਿਨ ਸੂਈ ਨੂੰ ਹੋ ਗਏ ਜੇ। ਪਿਓਰ ਜੈਡ ਬਲੈਕ ਸਾਰੀ ਜੀ।
ਇਹ ਸਾਂਭੀ ਨਹੀਂ, ਕਰਤੂਤ ਬੜੀ ਇਹਦੀ।
ਹਾਂਜੀ ਹਾਂਜੀ, 8-9 ਲੀਟਰ ਜਿਹੜਾ ਬੋਲਾ ਦੋਸਤੋ ਹੁਣ ਜਿਹੜਾ ਮੌਕੇ ਦਾ ਤਿਆਰ ਹੋਊਗਾ ਜੀ। ਬਾਕੀ ਕੋਈ ਵੀਰ ਦੋਸਤੋ ਸਾਂਭ ਵਾਲਾ ਲੈ ਜਾਊਗਾ, ਨਿੱਕਾ ਜਿਹਾ ਹੀ ਭਾਅ ਆ ਦੋਸਤੋ ਤੋਕੜਾ ਮੱਝਾਂ ਵਾਲਾ ਹੀ।
ਇਹਨੂੰ 2-3 ਮਹੀਨੇ ਚੋ ਗਏ ਨਾ, ਲੋਹੜੀ ਲਾ ਕੇ ਫੇਰ ਇਹ ਪੱਕਿਆਂ 'ਚ ਰਾਜੀ ਹੋ ਗਈ ਥੋੜੀ ਜਿਹੀ।
ਹਾਂਜੀ ਹਾਂਜੀ, ਠੀਕ ਹੈ ਜੀ। ਲਓ ਜੀ, ਕਰ ਲਓ ਚੈੱਕ। ਬਿਲਕੁਲ ਪਤਲੀ ਚਮੜੀ, ਸਿੰਗਲ ਹੱਡੀ ਮੱਝ, ਕਰੋ ਚੈੱਕ। ਆ ਲਓ ਜੀ ਦੋਸਤੋ, ਅਡਰ ਕੁਆਲਿਟੀ ਜਿਹੜੀ ਬਹੁਤ ਸੋਹਣੀ, ਫੁੱਟਬਾਲ ਵਰਗਾ ਅਡਰ ਤਿਆਰ ਕੀਤਾ ਨੇ। ਕਰੋ ਜੀ ਚੈੱਕ। ਲਿਓ ਜੀ, ਲਿਓ ਜੀ, ਸਾਂਭ ਸਮਾਂ ਥੋੜੀ ਜਿਹੀ ਮਾਰ ਖਾਈ।
ਚਵਾਈ ਤੇ ਐਡੀ ਲੱਖ ਰੁਪਏ ਵਾਲੀ ਮੈਨੂੰ ਨਹੀਂ ਲੱਗੀ ਜਿੱਡੀ ਇਹਨੇ ਚਵਾਈ ਲੱਗੀ।
ਠੀਕ ਹੈ ਜੀ, ਵੇਖਿਓ ਧਿਆਨ ਨਾਲ ਥੋੜੀ। ਲਓ ਜੀ, ਲਓ ਜੀ, ਕਰੋ ਚੈੱਕ ਦੋਸਤੋ, ਅਡਰ ਕੁਆਲਿਟੀ ਦੀ ਕਰੋ ਚੈੱਕ ਕਰਵਾਈ ਦੀ। ਦੇਖੋ, ਬੈਕ ਸਾਈਡ ਵੀ ਕਾਫੀ ਦਿਖਾਉਂਦੀ ਹੈ ਤੇ ਆ ਗਾੜਲੇ ਪਾਸੇ ਦੋਸਤੋ ਕਾਫੀ ਹੈ ਜੀ, ਹੈਨਾ?
ਆ ਇਹ ਮੈਂ ਸੂਜੇ ਚਾਹੀਆ, ਮੈਨੇ ਦੁੱਧ ਤੇ ਆ ਕੇ ਬਾਨਾ।
ਠੀਕ ਹੈ ਜੀ।
11 12 ਕਿਲੋ ਦੁੱਧ ਭਰ ਦੂਗੀ।
ਠੀਕ ਹੈ ਜੀ। ਬਾਕੀ ਦੋਸਤੋ ਕਰਤੂਤ ਸੋਹਣੀ ਆ, ਬਰੀਡ ਚੰਗੀ ਹੈ ਤੇ ਥੋੜੀ ਜਿਹੀ ਸਾਂਭ ਤੋਂ ਕੱਚੀ ਰਹਿ ਗਈ ਹੈ।
ਕਰਤੂਤ ਬੜੀ ਆ,
ਜੇ ਕੋਈ ਵੀਰ ਸਾਂਭਲਾ ਲੈ ਜਾਊਗਾ ਤਾਂ ਦੁੱਧ ਦੋਸਤੋ ਬੜੇ ਮਜ਼ੇਦਾਰ ਨੇ, ਚਲੋ 10 12 ਕਿਲੋ ਜਿਹੜਾ ਚਵਾ ਦੇਣਾ ਵਾ। ਪੰਜ ਨਗ ਦਿਖਾਏ ਆ, ਪੰਜੇ ਨਗ ਸੂਏ ਸਵਾਇਆ ਮੇਰੇ ਵੀਰ, ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਤੁਹਾਡਾ ਹੱਕ ਬਣਦਾ ਕਰਿਆ ਕਰੋ ਜਰੂਰ। ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ। ਪਿੰਡ ਵੀਰ ਦਾ ਹੈਗਾ ਜੀ ਬਲੇਰ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਮਨੋਹਰ ਸਿੰਘ ਨਾਮ ਵੀਰ ਦਾ। ਫੋਨ ਨੰਬਰ ਵੀਰ ਆਪਣਾ ਇੱਕ ਵਾਰੀ ਫੇਰ ਬੋਲ ਦਈਏ।
ਫੋਨ ਨੰਬਰ 9814545195।
ਠੀਕ ਹੈ ਜੀ, ਧੰਨਵਾਦ ਦੋਸਤੋ।
ਹਾਂਜੀ, ਬਾਕੀ ਸਾਰੇ ਨਗ ਚੰਗੇ ਆ, ਸੀਲ ਠੰਡੇ,
ਠੀਕ ਹੈ ਜੀ, ਠੀਕ ਹੈ ਜੀ। ਹਾਂ, ਰੇਟ ਵੀ ਦੋਸਤੋ ਬਿਲਕੁਲ ਚਲੋ ਪਸ਼ੂਆਂ ਦੇ ਹਿਸਾਬ ਨਾਲ ਜਾਇਜ਼ ਹੀ ਹੈ ਜੀ, ਹੈਨਾ?
ਬਿਲਕੁਲ ਜਾਇਜ਼ ਆ, ਜਾਇਜ਼ ਆ।
ਠੀਕ ਹੈ ਜੀ, ਧੰਨਵਾਦ ਜੀ ਦੋਸਤੋ ਤੁਹਾਡਾ ਵੀਡੀਓ ਦੇਖਣ ਵਾਸਤੇ।